ਤਾਂ ਬਿਲਕੁਲ harpal cheema ਇਸ ਵਕਤ sangrur ਪਹੁੰਚ ਚੁੱਕੇ ਨੇ।
ਤਾਂ ਬਿਲਕੁਲ ਦੱਸ ਦਈਏ ਕਿ ਦੂਜੇ ਪਾਸੇ
ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਐਸਡੀਐਮ ਦਫ਼ਤਰ ਅਦਾਲਤ ਦੇ ਵਿੱਚ, ਜਿੱਥੇ ਕਿ ਅਲੱਗ-ਅਲੱਗ ਪਾਰਟੀਆਂ ਦੇ ਉਮੀਦਵਾਰਾਂ ਦੇ ਵੱਲੋਂ ਆਪਣੀ nomination ਫਾਈਲ ਕੀਤੀ ਜਾ ਰਹੀ ਹੈ, ਉੱਥੇ ਹੀ harpal cheema ਇਸ ਵਕਤ ਖੁਦ ਇੱਥੇ ਦੇ ਹਾਲਾਤਾਂ ਦਾ ਜਿਹੜਾ ਹੈਗਾ ਜਾਇਜ਼ਾ ਕਰਨ ਦੇ ਲਈ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਐਸਡੀਐਮ ਦੇ ਦਫ਼ਤਰ ਦੇ ਅੰਦਰ, ਜਿੱਥੇ ਕਿ nomination ਪਿਛਲੀ 2 ਤਰੀਕ ਤੋਂ ਹੀ ਜਿਹੜੀ ਹੈ ਕੀਤੀ ਜਾ ਰਹੀ ਹੈ, ਉੱਥੇ harpal cheema ਪੂਰੇ ਹਾਲਾਤਾਂ ਦੀ ਜਿਹੜਾ ਜਾਇਜ਼ਾ ਕਰਨ ਦੇ ਲਈ ਕਿਤੇ ਨਾ ਕਿਤੇ ਇੱਥੇ ਪਹੁੰਚੇ ਹਨ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ 2 ਤੇ 3 ਤਰੀਕ ਨੂੰ ਕਾਫੀ ਜ਼ਿਆਦਾ ਘੱਟ ਭੀੜ sangrur ਦੇ ਵਿੱਚ ਦੇਖਣ ਨੂੰ ਮਿਲੀ ਸੀ। ਬਹੁਤ ਘੱਟ ਗਿਣਤੀ ਦੇ ਵਿੱਚ ਜਿਹੜੇ ਹੈਗੇ ਸੀ ਉਮੀਦਵਾਰ ਉਹ ਇੱਥੇ ਆ ਰਹੇ ਸੀ, ਪਰ ਅੱਜ ਆਖਰੀ ਮਿਤੀ ਹੋਣ ਦੇ ਕਰਕੇ ਖੁਦ harpal cheema ਆਪਣੇ ਉਮੀਦਵਾਰਾਂ ਦੀ ਕਿਤੇ ਨਾ ਕਿਤੇ nomination ਫਾਈਲ ਕਰਾਉਣ ਦੇ ਲਈ ਤੁਹਾਨੂੰ ਪਹੁੰਚੇ ਹੋਏ ਦਿਖਾਈ ਦੇ ਰਹੇ ਹਨ। ਸਾਹਮਣੇ ਐਸਡੀਐਮ sangrur ਚਰਨਜੋਤ ਸਿੰਘ ਵਾਲੀਆ ਤੇ harpal cheema ਆਪਣੇ ਉਮੀਦਵਾਰਾਂ ਨੂੰ ਨਾਲ ਲੈ ਕੇ ਪਹੁੰਚੇ ਨੇ। ਤਾਂ ਤਸਵੀਰਾਂ ਤੁਸੀਂ sangrur ਦੀਆਂ ਦੇਖ ਰਹੇ ਹੋ, ਜਿੱਥੇ ਕਿ ਖੁਦ harpal cheema ਆਪਣੇ ਉਮੀਦਵਾਰਾਂ ਨੂੰ ਲੈ ਕੇ ਪਹੁੰਚੇ ਹੋਏ ਨੇ। ਜਿਹੜੇ nomination ਡਾਕੂਮੈਂਟ ਹੈਗੇ ਨੇ nomination ਦੇ ਲਈ, ਉਹ ਖੁਦ ਜਮ੍ਹਾਂ ਕਰਵਾ ਰਹੇ ਨੇ। ਤਾਂ ਕਿਤੇ ਨਾ ਕਿਤੇ ਇੱਕ ਪਾਸੇ 2 ਦਿਨ ਪਹਿਲਾਂ ਕਾਫੀ ਜ਼ਿਆਦਾ ਘੱਟ ਭੀੜ ਰਹੀ ਤੇ ਹੁਣ ਅੱਜ ਆਖਰੀ ਦਿਨ harpal cheema ਵਿੱਤ ਮੰਤਰੀ ਪੰਜਾਬ ਖੁਦ sangrur ਪਹੁੰਚੇ ਨੇ। ਖੁਦ ਆਪਣੇ ਜਿਹੜੇ ਪਾਰਟੀ ਦੇ ਉਮੀਦਵਾਰ ਹੈਗੇ ਨੇ, ਭਾਵੇਂ ਉਹ ਜ਼ਿਲ੍ਹਾ ਪਰਿਸ਼ਦ ਦੇ ਹੋਣ, ਭਾਵੇਂ ਉਹ ਪੰਚਾਇਤ ਸਮਿਤੀ ਦੇ ਹੋਣ, ਸਾਰੀਆਂ ਪਾਰਟੀਆਂ ਆਪਣੀ ਜਿਹੜੀ ਹੈਗੀ ਆ nomination ਫਾਈਲ ਕਰ ਰਹੇ ਨੇ। ਕੁਝ ਹੀ ਦਿਨਾਂ ਦੇ ਬਾਅਦ ਇਲੈਕਸ਼ਨ ਹੋਣੇ ਨੇ। ਕੱਲ੍ਹ ਦਾ ਦਿਨ ਪੜਤਾਲ ਦੇ ਵਿੱਚ ਜਾਊਗਾ। ਉਸ ਤੋਂ ਬਾਅਦ ਜੇ ਅਗਰ ਕਿਸੇ ਨੇ ਆਪਣੇ ਡਾਕੂਮੈਂਟ ਵਾਪਸ ਲੈਣੇ ਨੇ ਤਾਂ ਉਹ ਵਾਪਸ ਵੀ ਲੈ ਸਕਦੇ ਨੇ। ਤਾਂ ਜਿਹੜੇ ਆਪਣੀ ਆਮ ਆਦਮੀ ਪਾਰਟੀ ਦੇ ਜਿਹੜੇ ਵੀ ਉਮੀਦਵਾਰ ਹੈਗੇ ਨੇ, ਉਹਨਾਂ ਦੇ ਜਿਹੜੇ ਡਾਕੂਮੈਂਟ ਹੈਗੇ ਨੇ ਉਹ ਜਮ੍ਹਾਂ ਕਰਾਉਣ ਦੇ ਲਈ ਖੁਦ ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਮਾ sangrur ਪਹੁੰਚੇ ਨੇ। ਅਲੱਗ-ਅਲੱਗ ਉਮੀਦਵਾਰਾਂ ਦੀ ਜਿਹੜੀ ਹੈਗੀ ਆ ਕਿਤੇ ਨਾ ਕਿਤੇ ਡਾਕੂਮੈਂਟ ਉਹ ਜਮ੍ਹਾਂ ਕਰਵਾਏ ਜਾ ਰਹੇ ਨੇ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਅਸੀਂ ਕਿ ਕਿਸ ਤਰੀਕੇ ਦੇ ਹਾਲਾਤ ਹੋਣ ਵਾਲੇ ਨੇ, ਕਿਸ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਉਹ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਜਿਹੜੇ ਇਹ ਜ਼ਿਲ੍ਹਾ ਪਰਿਸ਼ਦ ਦੇ, ਪੰਚਾਇਤ ਸਮਿਤੀ ਦੇ ਜਿਹੜੇ ਇਹ ਇਲੈਕਸ਼ਨ ਹੈਗੇ ਨੇ, ਕਿਤੇ ਨਾ ਕਿਤੇ ਇਹਨਾਂ ਦੇ ਜਿਹੜਾ ਰਿਜ਼ਲਟ ਹੋਣਾ ਉਹਦੀ ਛਾਪ ਜ਼ਰੂਰ 2027 ਵਿਧਾਨ ਸਭਾ ਚੋਣਾਂ ਦੇ ਉੱਪਰ ਆਊਗੀ। ਤਾਂ ਕਿਤੇ ਨਾ ਕਿਤੇ ਥੋੜ੍ਹਾ ਸਮਾਂ ਰਹਿ ਗਿਆ, ਕਿਤੇ ਨਾ ਕਿਤੇ ਉਹ ਜ਼ਰੂਰ ਸਾਰੀਆਂ ਪਾਰਟੀਆਂ ਕੋਸ਼ਿਸ਼ ਕਰ ਰਹੀਆਂ ਨੇ ਕਿ ਪੂਰੀ ਤਿਆਰੀ ਜਿਹੜੀ ਹੈਗੀ ਆ ਉਹ ਇਹਨਾਂ ਇਲੈਕਸ਼ਨ ਦੇ ਵਿੱਚ ਕੀਤੀ ਜਾਵੇ। ਕਿਸੇ ਵੀ ਕਿਸਮ ਦੀ ਜਿਹੜੀ ਘਾਟ ਆ ਉਹ ਨਾ ਛੱਡੀ ਜਾਵੇ। ਤਾਂ ਇਹਦੇ ਕਰਕੇ ਕਿਤੇ ਨਾ ਕਿਤੇ ਆਪਣੀ ਤਾਕਤ ਦਿਖਾਉਣ ਦੇ ਲਈ ਵੀ ਆਪਾਂ ਕਹਿ ਸਕਦੇ ਹਾਂ ਕਿ ਹਰਪਾਲ ਸਿੰਘ ਚੀਮਾ ਖੁਦ ਆਪਣੇ ਉਮੀਦਵਾਰਾਂ ਨੂੰ ਨਾਲ ਲੈ ਕੇ ਆਏ ਨੇ। ਵੱਡੀ ਗਿਣਤੀ ਦੇ ਵਿੱਚ ਅਲੱਗ-ਅਲੱਗ ਜਿਹੜੇ ਉਮੀਦਵਾਰ ਹੈਗੇ ਨੇ ਅਲੱਗ-ਅਲੱਗ ਇਲਾਕਿਆਂ ਤੋਂ, ਭਾਵੇਂ ਉਹ ਦਿੜਬੇ ਦੇ ਹੋਣ, ਭਾਵੇਂ sangrur ਦੇ ਹੋਣ, ਸੁਨਾਮ ਦੇ ਹੋਣ, ਤਾਂ ਕਿਤੇ ਨਾ ਕਿਤੇ ਜ਼ਰੂਰ। ਤਾਂ ਇਸ ਵਕਤ ਧੂਰੀ ਤੋਂ ਰਛਪਾਲ ਸਿੰਘ ਭੁੱਲਰ ਜਿਨ੍ਹਾਂ ਨੇ nomination ਫਾਈਲ ਕਰ ਰਹੇ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਉਹ ਵੀ ਹਰਪਾਲ ਸਿੰਘ ਚੀਮਾ ਉਹਨਾਂ ਦੀ nomination ਫਾਈਲਿੰਗ ਦੇ ਜਿਹੜੇ ਡਾਕੂਮੈਂਟ ਹੈਗੇ ਨੇ ਉਹ ਇਸ ਵਕਤ ਜਮ੍ਹਾਂ ਕਰਵਾ ਰਹੇ ਨੇ SDM Charanjot Walia sangrur ਨੂੰ। ਤਾਂ 14 ਤਰੀਕ ਨੂੰ ਇਲੈਕਸ਼ਨ ਹੈਗਾ, ਅੱਜ ਆਖਰੀ ਡੇਟ ਹੈਗੀ ਆ ਕਿਤੇ ਨਾ ਕਿਤੇ nomination ਫਾਈਲ ਕਰਨ ਦੀ। ਕੱਲ੍ਹ ਨੂੰ ਪੜਤਾਲ ਹੋਣੀ ਹੈ ਤੇ 6 ਤਰੀਕ ਤੱਕ ਕੋਈ ਵੀ ਮੈਂਬਰ, ਕੋਈ ਵੀ ਪਰਸਨ ਆਪਣੇ ਡਾਕੂਮੈਂਟ ਵਾਪਸ ਲੈ ਸਕਦਾ। ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਪਿੰਡਾਂ ਦੇ ਗਲਿਆਰਿਆਂ ਦੇ ਵਿੱਚ, ਪਿੰਡਾਂ ਦੀਆਂ ਗਲੀਆਂ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਆ ਜ਼ਰੂਰ ਤੇਜ਼ ਹੋ ਜਾਣਗੇ, ਉਹਨਾਂ ਦਾ ਜ਼ਰੂਰ ਕਿਤੇ ਨਾ ਕਿਤੇ ਵੱਡਾ ਪ੍ਰਭਾਵ ਪਊਗਾ। ਆਹ ਤਸਵੀਰਾਂ ਤੁਸੀਂ ਹਰਪਾਲ ਚੀਮਾ ਦੇ ਦੇਖ ਰਹੇ ਹੋ, ਜਿਹੜੇ ਖੁਦ ਫਾਈਨਾਂਸ ਮਿਨਿਸਟਰ ਖੁਦ ਚੱਲ ਕੇ sangrur ਪਹੁੰਚੇ ਨੇ। ਆਪਣੇ ਸਾਰੇ ਉਮੀਦਵਾਰਾਂ ਦੇ ਜਿਹੜੇ ਡਾਕੂਮੈਂਟ ਨੇ ਉਹ ਖੁਦ ਉਹ SDM Charanjot Walia ਜੀ ਨੂੰ ਸੌਂਪਦੇ ਤੁਹਾਨੂੰ ਦਿਖਾਈ ਦੇ ਰਹੇ ਨੇ। ਜਿਹੜੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੇ, ਜਦੋਂ ਤੋਂ ਹੀ ਐਲਾਨ ਹੋਇਆ, ਭਾਵੇਂ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦਾ ਐਲਾਨ ਹੋਵੇ, ਭਾਵੇਂ ਪੰਚਾਇਤ ਸੰਮਤੀ ਚੋਣਾਂ ਦਾ ਐਲਾਨ ਹੋਵੇ, ਤਾਂ ਉਦੋਂ ਤੋਂ ਹੀ ਕਿਤੇ ਨਾ ਕਿਤੇ ਜਿਹੜਾ ਹੈਗਾ ਇਹ ਪ੍ਰੈਸ਼ਰ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਸਾਰਿਆਂ ਦੇ ਆਇਓ ਜੀ, ਲਾਈਵ ਹੀ ਚੱਲ ਰਿਹਾ ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਜੀ?
ਦੇਖੋ, ਅੱਗੇ ਹੋ ਜਾਓ, ਅੱਗੇ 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 ਬਾਹਰ ਹੋ ਜਾਓ। ਸਾਰੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਉਹ ਆਪਣੇ ਆਪਣੇ ਕੈਂਡੀਡੇਟ ਜਿਹੜੀਆਂ ਇਸ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਦੀ ਇਲੈਕਸ਼ਨ 'ਚ ਖੜੇ ਕਰ ਰਹੀਆਂ ਨੇਗੀਆਂ ਔਰ ਸਾਰੀਆਂ nomination ਫਾਈਲ ਕਰ ਰਹੀਆਂ। ਅੱਜ ਲਾਸਟ ਦਿਨ ਹੈਗਾ, ਪਹਿਲਾਂ 3 ਦਿਨ ਘੱਟ nomination ਹੋਈ ਤੋਂ ਹੁਣ ਜਿਹੜੀ ਆ ਸਭ ਤੋਂ ਜ਼ਿਆਦਾ ਅੱਜ nomination ਹੋ ਰਹੀ ਆ। ਸੋ ਮੇਰੀਆਂ ਤਾਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਅਪੀਲ ਆ ਕਿ ਆਓ, ਆ ਕੇ ਆਪਣੇ ਆਪਣੇ ਲੋਕਤੰਤਰ ਦੇ ਇਸ ਤਿਉਹਾਰ ਦੇ ਵਿੱਚ ਆਪਣਾ ਆਪਣਾ ਯੋਗਦਾਨ ਪਾਓ ਔਰ ਜਿਹੜਾ ਇਸ ਲੋਕਤੰਤਰ ਦੇ ਅੰਦਰ ਲੋਕਾਂ ਨੂੰ ਪਸੰਦ ਕੈਂਡੀਡੇਟ ਹੋਊਗਾ, ਲੋਕ ਉਹਦੀ ਚੁਆਇਸ ਕਰਨਗੇ।
ਇਲਜ਼ਾਮ ਵੀ ਕਾਫੀ ਲੱਗ ਰਹੇ ਨੇ ਅਲੱਗ-ਅਲੱਗ ਪਾਰਟੀਆਂ ਦੇ ਵੱਲੋਂ, aklai dal ਇਲਜ਼ਾਮ ਲਗਾ ਰਿਹਾ ਕਿ ਧੱਕਾਸ਼ਾਹੀ ਹੋ ਰਹੀ ਹੈ।
ਕਿਸੇ ਕਿਸਮ ਦੀ ਧੱਕਾਸ਼ਾਹੀ ਨਹੀਂ। ਇੱਥੇ aklai dal ਦੇ ਲੀਡਰ ਵੀ ਖੜੇ ਸੀ, ਬੀਜੇਪੀ ਦੇ ਵੀ ਲੀਡਰ ਖੜੇ ਨੇਗੇ।
ਸਾਰੀਆਂ congress ਪਾਰਟੀ ਦੇ ਲੀਡਰ ਵੀ ਖੜੇ ਨੇਗੇ, ਕਿਸੇ ਕਿਸਮ ਦੀ ਕੋਈ ਧੱਕੇਸ਼ਾਹੀ ਨਹੀਂ, ਬਲਕਿ ਮੇਰੀ ਤਾਂ ਤੁਹਾਡੇ ਜਰੀਏ ਅਪੀਲ ਆ ਕਿ ਆਓ, ਆ ਕੇ ਇਸ ਲੋਕਤੰਤਰ ਦੇ ਤਿਉਹਾਰ 'ਚ ਆਪਣਾ ਹਿੱਸਾ ਪਾਓ। ਔਰ ਕਿਉਂਕਿ ਇਹ ਸਭ ਤੋਂ ਛੋਟੀ ਇਕਾਈ ਦੀ ਚੋਣ ਹੋ ਰਹੀ ਆ ਪੰਚਾਇਤ ਸਮਿਤੀ ਜ਼ਿਲ੍ਹਾ ਪਰਿਸ਼ਦ ਦੀ।
ਇੱਕ ਪਾਸੇ ਜਿਹੜੀ ਪਟਿਆਲੇ ਤੋਂ ਆਡੀਓ ਵਾਇਰਲ ਹੋ ਰਹੀ ਆ, ਉਹਦੇ ਉੱਪਰ ਕਾਫੀ ਇਲਜ਼ਾਮ ਲੱਗ ਰਹੇ ਨੇ, ਉਹ ਕਰ ਰਹੇ ਨੇ।
ਰੁਕ ਜਾਓ ਸਰ, ਰੁਕ ਜਾਓ, ਰੁਕ ਜਾਓ, ਰੁਕ ਜਾਓ ਸਰ।
ਇੱਕ ਪਾਸੇ ਏਆਈ ਕਹਿ ਰਹੇ ਨੇ, ਪਟਿਆਲੇ ਪੁਲਿਸ ਆਫੀਸਰ ਦੀ ਆਡੀਓ ਵਾਇਰਲ ਹੋਈ ਹੈ, ਇੱਕ ਪਾਸੇ ਏਆਈ ਕਹਿ ਰਹੇ ਨੇ, ਇੱਕ ਪਾਸੇ ਇਲਜ਼ਾਮ ਲੱਗ ਰਹੇ ਨੇ।
ਕਾਹਦੀ ਆਡੀਓ?
ਕੀ ਕਹਿਣਾ
ਦੇਖੋ, ਮੈਨੂੰ ਉਸ ਬਾਰੇ ਕੋਈ ਗਿਆਨ ਨਹੀਂ।
ਸਰ, ਲੋਕਾਂ ਦਾ ਉਤਸ਼ਾਹ ਕਿੰਨਾ ਕੁ ਹੈਗਾ ਜੀ? ਤੁਸੀਂ ਅੱਜ ਕਿੰਨੇ nomination ਫਾਈਲ ਕਰਵਾਏ ਨੇ ਜੀ?
ਦੇਖੋ, ਅੱਜ ਲਗਭਗ ਸਾਰੀਆਂ ਜਿਹੜੀਆਂ sangrur ਜ਼ਿਲ੍ਹਾ ਪਰਿਸ਼ਦ ਦੀਆਂ ਜਿੰਨੀਆਂ ਵੀ ਪੰਚਾਇਤ ਸਮਿਤੀਜ਼ ਨੇਗੀਆਂ, ਜਿੰਨੀਆਂ ਵੀ ਜ਼ਿਲ੍ਹਾ ਪਰਿਸ਼ਦ ਨੇਗੀਆਂ, ਸਾਰੀਆਂ ਦੇ ਅੰਦਰ ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ ਆਪਣੇ ਆਪਣੇ nomination ਪੇਪਰ ਦਾਖਲ ਕਰ ਰਹੇ ਨੇਗੇ। ਸੋ ਸਾਰੀਆਂ ਪਾਰਟੀਆਂ ਦਾ ਇਸ ਲੋਕਤੰਤਰ ਦੇ ਅੰਦਰ ਸਵਾਗਤ ਆ, ਕਿਉਂਕਿ ਹਰ ਇੱਕ ਦਾ ਰਾਈਟ ਆ, ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਆ। ਸੋ ਸਾਰਿਆਂ ਨੂੰ ਇਲੈਕਸ਼ਨ ਲੜਨੀ ਚਾਹੀਦੀ ਆ। ਮੇਰੀ ਸਭ ਨੂੰ ਇੱਕੋ ਇੱਕ ਅਪੀਲ ਆ ਕਿ ਇਹ ਇਲੈਕਸ਼ਨ ਜਿਹੜੀ ਆ ਸ਼ਾਂਤੀਪੂਰਵਕ ਰਹਿਣੀ ਚਾਹੀਦੀ ਹੈ, ਕਿਸੇ ਨੂੰ ਵੀ ਹਿੰਸਾ ਨਹੀਂ ਕਰਨੀ ਚਾਹੀਦੀ, ਬਲਕਿ ਲੋਕਾਂ ਕੋਲੇ ਆਪਣਾ ਆਪਣਾ ਮੁੱਦਾ ਲੈ ਕੇ ਜਾਣਾ ਚਾਹੀਦਾ ਕਿ ਅਸੀਂ ਕੀ ਕੰਮ ਕੀਤੇ ਨੇ, ਕਿ ਕੀ ਅਸੀਂ ਕਰਾਂਗੇ। ਸੋ ਆਮ ਆਦਮੀ ਪਾਰਟੀ ਨੇ ਜਿਹੜੇ ਪਿਛਲੇ 3 ਸਾਲਾਂ 'ਚ ਕੰਮ ਕੀਤੇ ਨੇ, ਉਹਦੇ ਆਧਾਰ ਦੇ ਉੱਤੇ ਅਸੀਂ ਇਲੈਕਸ਼ਨ ਲੜ ਰਹੇ ਹਾਂ ਔਰ ਸਾਰੇ ਅਸੀਂ ਆਪਣੇ ਕੈਂਡੀਡੇਟ ਜਿਹੜੇ ਨੇ ਉਹ ਮੈਦਾਨ 'ਚ ਉਤਾਰੇ ਨੇ।
ਬਸ ਠੀਕ ਹੈ, ਬਸ ਯਾਰ, ਇੱਕ ਮਿੰਟ ਸਾਨੂੰ ਕਰ ਲੈਂਦੇ।
ਵਿੱਤ ਮੰਤਰੀ ਸਾਹਿਬ, ਕਈ ਇਸ ਤਰ੍ਹਾਂ ਪਟਿਆਲਾ, ਤਰਨਤਾਰਨ, ਹੋਰ ਜਗ੍ਹਾ ਤੇ ਰੌਲਾ ਜਿਹਾ ਪੈ ਰਿਹਾ ਵੀ
ਆ ਜਾਓ, ਹੋ ਗਿਆ।
ਦੇਖੋ, ਜਿੱਥੇ ਜਿੱਥੇ ਕਿਸੇ ਕੋਲੇ
ਲੋਕ।
ਕੋਹਲੀ ਆ ਜਾ,
ਕੈਂਡੀਡੇਟ ਹੈ ਨਹੀਂ, ਉੱਥੇ ਉਹ ਕਹਿ ਰਹੇ ਨੇ ਕਿ ਇਹ ਹੋ ਗਿਆ, ਪਰ ਲੇਕਿਨ ਤੁਸੀਂ, ਮੈਂ ਲੋਕਾਂ ਦੇ ਵਿਚਕਾਰ ਖੜਾਂਗਾ।
ਸ਼ੁਰੂ ਕਰ ਲਈਏ ਯਾਰ।
ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ ਵੀ ਸਾਈਡ ਤੇ ਖੜੇ ਨੇ, ਕੋਈ ਕਿਤੇ ਖੜਾ, ਆਪਣੇ ਆਪਣੇ nomination ਪੇਪਰ ਭਰੇ ਜਾ ਰਹੇ ਨੇ।
ਹਾਂ ਹਾਂ
ਸੋ ਕਿਸੇ ਵੀ ਕਿਸਮ ਦੀ ਕਿਸੇ ਨਾਲ ਧੱਕਾ ਨਹੀਂ ਹੋ ਰਿਹਾ। ਸੋ ਮੈਂ ਸਭ ਨੂੰ ਅਪੀਲ ਕਰਦਾਗਾ ਕਿ ਸ਼ਾਂਤੀਪੂਰਵਕ ਇਹ ਇਲੈਕਸ਼ਨ ਜਿਹੜੀ ਆ ਉਹਦੇ 'ਚ ਹਿੱਸਾ ਲਓ, ਕਿਉਂਕਿ ਇਹ ਸਿਰਫ 14 ਤਰੀਕ ਤੱਕ ਦਾ ਆਪਣਾ ਮੁਕਾਬਲਾ ਹੈਗਾ। ਆਪਾਂ ਭਾਈਚਾਰਕ ਸਾਂਝ ਜਿਹੜੀ ਆ ਉਹ ਬਰਕਰਾਰ ਰਹਿਣੀ ਚਾਹੀਦੀ, ਕਿਸੇ ਨੂੰ ਲੜਨਾ ਨਹੀਂ ਚਾਹੀਦਾ, ਨਾ ਹੀ ਕੋਈ ਗਲਤ ਕਿਸੇ ਸ਼ਬਦਾਂ ਦਾ ਇਸਤੇਮਾਲ ਕਰਨਾ ਚਾਹੀਦਾ।
ਚੀਮਾ ਸਾਹਿਬ, ਪੰਜਾਬ ਦੇ ਵਿੱਚ ਸਾਰੇ ਪਿੰਡਾਂ ਦੀਆਂ ਚੋਣਾਂ ਹੋ ਰਹੀਆਂ ਨੇ, ਕਿਸ ਤਰੀਕੇ ਦੇ ਪ੍ਰਸ਼ਾਸਨ ਦੇ ਪ੍ਰਬੰਧ ਨੇ, ਚੋਣ ਕਮਿਸ਼ਨ ਦੇ, ਤੇ ਜਿਹੜੀ ਪਟਿਆਲਾ ਦਾ ਵੀ ਇਸ਼ੂ ਹੋਇਆ ਸੀ ਉਹਦੇ ਮਸਲੇ ਨੂੰ ਲੈ ਕੇ ਕੀ ਕਹੋਗੇ ਸੁਖਬੀਰ ਬਾਦਲ ਜੀ?
ਦੇਖੋ, ਬਿਲਕੁਲ ਸਾਰਾ ਪ੍ਰਬੰਧ ਜਿਹੜਾ ਉਹ ਸਹੀ ਹੈਗਾ। ਕਿਤੇ ਕਿਤੇ ਵੀ ਕਿਸੇ ਕਿਸਮ ਦੀ ਕੁਤਾਹੀ ਜੇ ਕੋਈ ਅਫਸਰ ਵਰਤੂਗਾ ਤਾਂ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। ਸਭ ਨੂੰ ਬਰਾਬਰ ਦੇ ਮੌਕੇ ਨੇ, ਬਲਕਿ ਅਸੀਂ ਤਾਂ ਐਨਓਸੀ ਜਾਂ ਦੂਸਰਾ ਸੀ ਕਿ ਸੈਲਫ ਡੈਕਲੇਰੇਸ਼ਨ ਫਾਰਮ ਦੇ ਦਿਓ, ਜਿਹੜਾ ਵੀ ਦੇ ਦੂਗਾ ਉਹਦੇ nomination ਪੇਪਰ ਜਿਹੜੇ ਨੇਗੇ ਉਹ ਐਕਸੈਪਟ ਹੋ ਜਾਣਗੇ। ਸਾਰਿਆਂ ਨੂੰ ਮੈਂ ਤਾਂ ਦੁਬਾਰਾ ਤੁਹਾਡੇ ਜਰੀਏ ਵੀ ਅਪੀਲ ਕਰਦਾ ਕਿ ਆਪਣੇ ਆਪਣੇ ਜਿਹੜੇ nomination ਪੇਪਰ ਨੇ ਉਹ ਅੱਛੇ ਤਰੀਕੇ ਨਾਲ ਭਰੇ ਜਾਣ, ਉਹ 'ਚ ਕੋਈ ਗਲਤੀ ਨਾ ਛੱਡੀ ਜਾਵੇ।
ਚੀਮਾ ਸਾਹਿਬ, ਤੁਸੀਂ ਉਰੇ ਆਏ ਹੋ sangrur ਦੇ ਵਿੱਚ, ਕਿਸੇ ਦਾ ਕੋਈ ਕਾਗਜ਼ ਰੱਦ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਆਈ ਸਾਹਮਣੇ?
ਕਿਸੇ ਕਿਸਮ ਦਾ ਕਿਸੇ ਵੀ ਵਿਅਕਤੀ ਨਾਲ, ਕਿਸੇ ਵੀ ਚਾਹੇ ਪਾਰਟੀ ਦਾ, ਚਾਹੇ ਇੰਡੀਵਿਜੂਅਲ ਆ, ਆਜ਼ਾਦ ਆ, ਕਿਸੇ ਨਾਲ ਕਿਸੇ ਕਿਸਮ ਦਾ ਕੋਈ ਧੱਕਾ ਨਹੀਂ ਹੈਗਾ। ਸੋ ਸਾਰਿਆਂ ਨੂੰ ਮੇਰੀ ਤਾਂ ਪੁਰਜੋਰ ਆ ਕਿ ਆਪਣੇ ਫਾਰਮ ਜਿਹੜੇ ਨੇ ਉਹ ਸਹੀ ਤਰੀਕੇ ਨਾਲ ਭਰੇ ਜਾਣ।
ਵੀਡੀਓ
ਅਸੀਂ ਬਿਲਕੁਲ ਯਕੀਨ ਦਿਵਾਉਂਦੇ ਆ ਕਿ ਜਿਹੜੀ ਇਲੈਕਸ਼ਨ ਆ ਉਹ ਫੇਅਰ ਹੋਊਗੀ, ਸ਼ਾਂਤੀਪੂਰਵਕ ਹੋਊਗੀ, ਕਿਸੇ ਨੂੰ ਵੀ ਜਿਹੜਾ ਹੈਗਾ ਧੱਕਾ ਕਰਨ ਦੀ ਇਜਾਜ਼ਤ ਨਹੀਂ ਹੈ।
ਪਟਿਆਲੇ ਜਿਹੜੀ ਵੀਡੀਓ ਬਣ ਰਹੀ ਉਹ 'ਚ ਕਿੰਨੀ ਕੁ ਸੱਚਾਈ ਹੈ, ਜਿਹੜੇ ਬੋਲ ਰਹੇ ਨੇ ਅਫਸਰ ਸਾਹਿਬਾਨ ਨੇ ਕਿਹਾ ਗਾ, ਉਸ ਬਾਰੇ ਕੀ ਕਹਿਣਾ ਚਾਹੋਗੇ ਜਾਂ ਕੋਈ ਕਾਰਵਾਈ ਕਰੋਗੇ?
ਆ ਦੇਖੋ, ਕੋਈ ਇਸ ਤਰ੍ਹਾਂ ਦੇ ਵੀਡੀਓ ਜਿਹੜੀਆਂ ਆਡੀਓ ਕਿਸੇ ਕਿਸਮ ਦੀ ਆਉਂਦੀਆਂ ਨੇ, ਇਲੈਕਸ਼ਨ ਦੇ ਸਾਹਮਣੇ ਇਲੈਕਸ਼ਨ ਦੇ ਦੌਰਾਨ ਸਾਹਮਣੇ ਆਉਂਦੀਆਂ ਨੇਗੀਆਂ। ਸੋ ਜਾਂਚ ਹੋ ਜੂਗੀ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ, ਜਿਹੜਾ ਵੀ ਕੋਈ ਦੋਸ਼ੀ ਹੋਊਗਾ ਉਹਦੇ ਖਿਲਾਫ ਐਕਸ਼ਨ ਹੋ ਜੂ।
ਅੱਜ ਕਿੰਨੇ ਉਮੀਦਵਾਰਾਂ ਨੇ ਜੀ ਦਾਖਲ ਕੀਤੇ?
ਤੁਹਾਨੂੰ ਲੱਗਦਾ ਵੀ ਪਾਰਟੀ ਦੀ ਛਵੀ ਖਰਾਬ?
ਅੱਜ ਕਿੰਨੇ ਉਮੀਦਵਾਰਾਂ ਨੇ ਜਿਹੜੇ ਨਾਮ?
ਅੱਜ ਲਗਭਗ ਸਾਰੇ ਉਮੀਦਵਾਰ ਜਿਹੜੇ nomination ਪੇਪਰ ਫਾਈਲ ਕਰ ਰਹੇ ਨੇ, ਗਿੱਦੜਬਾਹੇ ਦੇ ਚਾਰ ਕੀਤੇ ਨੇ, ਧੂਰੀ ਦੇ ਕੀਤੇ ਨੇ, ਸੁਨਾਮ ਦੇ ਆ ਰਹੇ ਨੇ, ਲਹਿਰੇ ਗਾਗੇ ਦੇ ਆ ਰਹੇ, ਬਹੁਤ ਸਾਰੇ ਕੈਂਡੀਡੇਟ ਆ ਰਹੇ ਨੇ, ਬਹੁਤ ਸਾਰੇ ਦੂਜੀਆਂ ਪਾਰਟੀਆਂ ਦੇ ਵੀ ਕੈਂਡੀਡੇਟ ਖੜੇ ਨੇਗੇ।
ਉਸ ਮਸਲੇ 'ਚ ਪਾਰਟੀ ਦੀ ਛਵੀ ਖਰਾਬ ਕਰਨ ਦਾ ਤਾਂ ਨਹੀਂ ਤੁਸੀਂ ਦੇਖਦੇ ਵੀ ਜਿਸ ਤਰੀਕੇ ਨਾਲ ਵੀਡੀਓ ਵਾਇਰਲ ਹੋਈ ਹੈ ਜਾਂ ਉਸ ਦੀ ਇਨਵੈਸਟੀਗੇਸ਼ਨ ਕਰੋਗੇ?
ਦੇਖੋ, ਜਿਸ ਨੇ ਵੀ ਜੋ ਵੀ ਕੁਝ ਹੈਗਾਗਾ ਉਹਦੀ ਇਨਵੈਸਟੀਗੇਸ਼ਨ ਹੋਊਗੀ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਕਿਸੇ ਨਤੀਜੇ ਤੇ ਪੁੱਜਿਆ ਜਾ ਸਕਦਾ।
ਕੇਂਦਰ ਸਰਕਾਰ ਬਿਜਲੀ ਸੋਧ ਬਿੱਲ ਜਿਹੜਾ ਲੈ ਕੇ ਆ ਰਹੀ ਹੈ, ਤਾਂ ਇੱਕ ਸਵਾਲ ਉੱਠ ਰਹੇ ਨੇ ਕਿ ਬਿਜਲੀ ਮੰਤਰੀ ਜਿਹੜੇ ਉੱਥੇ ਨਹੀਂ ਹੈਗੇ, ਉਹ ਜਾਪਾਨ ਚਲੇ ਗਏ ਨੇ। ਕੀ ਲੱਗਦਾ, ਕਿਸ ਤਰ੍ਹਾਂ ਸਟੈਂਡ ਹੈ ਪੰਜਾਬ ਸਰਕਾਰ ਦਾ?
ਦੇਖੋ, ਜਿਹੜਾ ਬਿਜਲੀ ਸੋਧ ਬਿੱਲ ਹੈਗਾ ਉਹ ਸੈਂਟਰ ਦੀ ਸਰਕਾਰ ਨੇ ਲੈ ਕੇ ਆਉਣਾਗਾ, ਖਾਸ ਕਰਕੇ ਉਹ ਦੇਸ਼ ਦੀ ਪਾਰਲੀਮੈਂਟ ਚ ਆਉਣਾਗਾ, ਉੱਥੇ ਜਿਹੜਾ ਸਟੇਟ ਦੇ ਮਿਨਿਸਟਰ ਦਾ ਕੋਈ ਰੋਲ ਨਹੀਂ ਹੁੰਦਾ ਹੈਗਾ। ਦੂਜਾ, ਅਸੀਂ ਉਸ ਸੋਧ ਬਿੱਲ ਦਾ ਤਾਂ ਆਲਰੇਡੀ ਵਿਰੋਧ ਕਰ ਰਹੇ ਹਾਂ, ਅਸੀਂ ਪਹਿਲਾਂ ਵੀ ਵਿਰੋਧ ਕੀਤਾ ਸੀ, ਅੱਜ ਵੀ ਵਿਰੋਧ ਕਰ ਰਹੇ ਹਾਂ, ਜਿਹੜਾ ਕਿ ਲੋਕ ਮਾਰੂ ਨੀਤੀਆਂ ਭਾਰਤੀ ਜਨਤਾ ਪਾਰਟੀ ਅੱਜ ਦੇਸ਼ ਫੈਲਾ ਰਹੀ ਆ। ਕਦੇ ਕੋਈ GST ਦੇ ਅੰਦਰ ਸੋਧ ਕਰ ਰਹੀ ਆ, ਕਦੇ ਪਾਣੀਆਂ ਦੇ ਉੱਤੇ ਡਾਕਾ ਮਾਰ ਰਹੀ ਆ। ਭਾਰਤੀ ਜਨਤਾ ਪਾਰਟੀ ਨੂੰ ਦੇਸ਼ ਦੇ ਲੋਕ